ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਮੇਰੇ ਆਪਣੇ ਪਿੰਡ ਜੀਤਾ ਸਿੰਘ ਵਾਲਾ ਜੀ ਉਰਫ ਚੌਧਰੀ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਟੌਪ ਕਲਾਸ ਵੈੜ ਲੈ ਕੇ ਆਂਦੀ ਆ, ਬਿਲਕੁਲ ਤਾਜ਼ੀ ਸੂਈ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣਾ ਸੁੱਖਾ ਸਿੰਘ ਜੀ, ਪਿੰਡ ਜੀਤਾ ਸਿੰਘ ਆ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕਤਾਲੀ ਬਾਈ ਬਿਆਲੀ ਛੇ ਸਤਾਰਾਂ।
ਠੀਕ ਆ। ਸੂਆ ਕਿੰਨਵਾਂ ਵੈੜ ਦਾ ਜੀ?
ਸੂਆ ਬਾਈ ਜੀ ਦੂਜਾ, ਮੂੰਹ ਛੇ ਦੰਦ।
ਕਦੋਂ? ਮੂੰਹ ਤੋਂ ਛੇ ਦੰਦ ਆ।
ਹਾਂਜੀ, ਇਹ ਬਾਈ ਜੀ ਰਾਤ ਸੂਈ ਆ।
ਕਦੋਂ ਸੂਈ ਹੈ ਜੀ ਇਹ? ਬੱਚਾ ਕੀ ਦਿੱਤਾ ਜੀ?
ਬੱਚਾ ਦਿੱਤਾ ਜੀ।
ਬੱਚਾ ਜੀ, ਠੀਕ ਆ।
ਹਾਂਜੀ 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 ਉਹ ਆਪਣੀ ਗਾਰੰਟੀ ਹੋਊਗੀ।
ਜੇਰ ਕੰਪਲੀਟ ਆ ਬਾਈ? ਠੀਕ ਆ, ਫਿਰ ਤਾਂ ਮਾਰਨਿੰਗ ਹੀ ਹੋਈ ਹੈ ਚਵਾਈ ਇਹਦੀ, ਸ਼ਾਮ ਵਾਲੀ ਹੁਣ ਹੋਣੀ ਬਾਕੀ ਆ, ਕਿਉਂਕਿ ਹੁਣ ਸ਼ਾਮ ਦੇ ਟਾਈਮ ਹੀ ਵੀਡੀਓ ਕਵਰ ਕਰ ਰਹੇ ਆ, ਇਸ ਤੋਂ ਬਾਅਦ ਚਵਾਈ ਹੋਊ।
ਹਾਂਜੀ ਹਾਂਜੀ, ਇੱਕ ਚਵਾਈ ਹੋਈ ਆ। ਹਾਂਜੀ, ਹੁਣ ਹੋਣੀ ਹੈ ਜੀ। ਸੁਬਾਹ ਕੱਢਿਆ ਸੀ ਆਪਾਂ ਬਾਈ ਜੀ ਬੋਲਾ ਚਾਰ ਤੋਂ ਪੰਜ ਲੀਟਰ।
ਚਾਰ ਤੋਂ ਪੰਜ ਲੀਟਰ।
ਹਾਂਜੀ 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 ਉਹ ਆਪਣੀ ਗਾਰੰਟੀ ਹੋਊਗੀ।
ਥਣਾ ਦੀ ਓਕੇ ਆ? ਠੀਕ ਆ। ਕਿੰਨਾ ਪਿਆ ਜੂ?
ਥਣ ਤਾਂ ਬਹੁਤ ਸੋਹਣਾ ਲੱਗਿਆ ਹੋਇਆ ਜੀ।
ਹੂੰ, ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਜੀ?
ਆਪਾਂ ਨੂੰ ਮਾਲਕਾਂ ਨੇ ਦੱਸਿਆ ਬਾਈ ਜੀ ਵੀ ਵੀਹ ਤੋਂ ਬਾਈ ਲੀਟਰ ਪਿਛਲੇ ਗੇੜੇ ਚ ਹੋਇਆ ਪਹਿਲੇ ਸੂਏ, ਤੇ ਐਤਕੀ ਆਸ ਹੈਗੀ ਹੈ ਵੀ ਪੱਚੀ ਛੱਬੀ ਦੀ, ਬਾਕੀ ਸੇਵਾ ਦਾ।
ਹੂੰ, ਬਾਕੀ ਸੇਵਾ ਦਾ।
ਹਾਂਜੀ ਹਾਂਜੀ ਹਾਂਜੀ
ਪਰ ਬਰੀਡ ਬਹੁਤ ਚੰਗੀ ਆ, ਸੀਮਨ ਵੀ ਚੰਗਾ ਲੱਗਿਆ ਸੀ, ਬੱਚਾ ਮਗਰ ਮੇਲ ਆ ਗਿਆ ਜੀ।
ਹਾਂ ਬੱਚਾ, ਹਾਂਜੀ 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 ਉਹਦਾ ਕਰਮਾਂ ਦਾ।
ਚਲੋ ਉਹ ਤਾਂ ਕਰਮਾਂ ਦਾ ਹਨਾ ਬਾਈ।
ਹਾਂਜੀ।
ਤੇ ਤੋਰ ਕੇ ਦਿਖਾ ਦੇ ਵੀਰੇ, ਬਿਲਕੁਲ ਤਾਜ਼ੀ ਸੂਈ ਆ, ਜੇਰ ਵਗੈਰਾ ਕੰਪਲੀਟ ਪੈ ਗਈ ਆ। ਬਾਕੀ ਰੰਗ ਰੂਪ ਦੀ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਫੁੱਲ ਸੋਹਣਾ ਰੰਗ ਪ੍ਰਿੰਟ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਜਿਹੜੀ ਮਾਰਨਿੰਗ ਪਹਿਲੀ ਚਵਾਈ ਸੀ ਹੋਈ ਆ ਜੀ, ਉਹਦੇ ਚ ਬਾਈ ਦੱਸਦਾ ਕਿ ਚਾਰ ਤੋਂ ਪੰਜ ਕਿਲੋ ਬੌਲੀ ਆਪਾਂ ਕੱਢੀ ਆ। ਬਾਕੀ ਕਰੈਕਟਰ ਚੰਗੇ ਆ, ਬਰੀਡ ਚੰਗੀ ਆ, ਸੋਹਣਾ ਬੋਡੀ ਸਟਰਕਚਰ। ਤੇ ਜਿਹੜੀ ਇਸ ਵੈੜ ਚ ਮੇਨ ਖੂਬੀ ਜਿਹੜੀ ਤੁਹਾਨੂੰ ਮੈਂ ਦੱਸ ਦਿੰਨਾ ਬਈ, ਜਿਹੜਾ ਇਹਦਾ ਹਵਾਨਾ, ਉਹ ਆਪਾਂ ਕਹਿ ਸਕਦੇ ਹਾਂ ਜੀ ਪੰਜਾਬੀ ਚ ਅੱਗੇ ਤਾਂ ਬਿਮਾਰੀ ਰਹਿਤ। ਇਸ ਹਵਾਨੇ ਨੂੰ ਨਾ ਤਾਂ ਮਸਟੈਟਸ ਆਵੇ, ਕੱਟ ਵਾਲਾ, ਫਾੜੀ ਵਾਲਾ, ਪਾਰਟੀ ਟਿਸ਼ ਹਵਾਨਾ ਵੀਰੇ, ਪਾਰਟ ਅੱਡੋ ਅੱਡੀ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਪੂਰਾ ਚੰਗਾ ਵੀਰੇ। ਤੇ ਕੀਮਤ ਕੀ ਰਹਿਣ ਵਾਲੀ ਜਾਇਜ਼ ਬਈ ਇਹਦੀ?
ਇਹਦੀ ਕੀਮਤ ਬਈ ਨਾ ਤਾਂ ਆਪਾਂ ਡੂਢ ਕਰਨਾ ਨਾ ਸਵਾ ਕਰਨਾ, ਜਾਇਜ਼ ਕੀਮਤ ਕਰਨੀ ਹੈ, ਫੋਨ ਤੇ ਕਰਨੀ ਹੈ।
ਹੂੰ, ਜਾਇਜ਼ ਹੀ ਹੋਊਗੀ ਜਮਾ।
ਹਾਂਜੀ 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 ਜਮਾਂ ਜਾਇਜ਼ ਹੋਊ ਵੀਰੇ, ਬੈਠ ਦੇ ਹਿਸਾਬ ਨਾਲ ਕੀਮਤ ਹੋਊਗੀ।
ਠੀਕ ਆ, ਐਵੇਂ ਆਪਾਂ ਸਵਾ ਲੱਖ ਮੰਗ ਲੱਗੇ ਹਨਾ, ਉਹਦਾ ਫਾਇਦਾ ਨਹੀਂ ਕੋਈ ਹਨਾ।
ਨਾ ਨਾ ਬਈ ਯਾਰ ਸਵਾ ਲੱਖ ਰੁਪਈਆ ਨਹੀਂ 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 ਹਾਂਜੀ ਹਾਂਜੀ ਡੇਢ ਮੰਗ ਲਗੇ।
ਡੇਢ ਮੰਗ ਲੱਗੇ, ਜਿਹੜੇ ਲੈਣੇ ਆ ਬਸ ਉਹੀ ਦੱਸਣੇ ਆ।
ਹਾਂ ਬਸ ਉਹੀ ਕੀਮਤ ਹੋਊ ਬਈ ਜੀ, ਫੋਨ ਤੇ ਹੋਊ।
ਹੂੰ, ਹੋਊਗੀ ਫੋਨ ਤੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਹੋਊਗੀ ਫੋਨ ਤੇ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਹੂੰ, ਕੁਆਲਿਟੀ ਪੂਰੀ ਚੰਗੀ ਆ।
ਹਾਂਜੀ ਬਾਕੀ ਕੱਦ ਦੇਖ ਲੈ ਵੀਰੇ, ਬੂਥੀ ਬੂਥੀ ਬਹੁਤ ਸੋਹਣੀ ਹੈ ਬੈਠ ਦੀ, ਗੋਦੀ ਹੀ ਬੈੜ ਆ। ਹਾਂਜੀ
ਬਾਕੀ ਜਿਹੜੀਆਂ ਇਹ ਹੁੰਦੀਆਂ ਬਈ, ਇਹ ਮਸ਼ੀਨਾਂ ਹੀ ਆ ਦੁੱਧ ਵਾਲੀਆਂ।
ਹਾਂਜੀ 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 ਦੁੱਧ ਆਸ ਹੈਗੀ ਹੈ ਜੀ ਆਪਾਂ ਨੂੰ ਸਤਾਈ ਅਠਾਈ ਲੀਟਰ ਦੀ ਐਤਕੀ, ਬਾਕੀ ਸੇਵਾ ਦੇ ਸਿਰ ਤੇ ਆ।
ਹੂੰ, ਬਾਕੀ ਸੇਵਾ ਦੇ ਸਿਰ ਤੇ ਆ। ਬਾਕੀ ਜਿਹੜੇ ਵੀਰ ਨੇ ਲੈਣੀ ਆ ਆਪਦੀ ਸਮਝ ਨਾਲ ਲੈਣੀ ਆ।
ਹਾਂਜੀ ਬਾਕੀ ਬਾਕੀ ਆ ਫਾੜੀਆ ਲੇਵਾ ਬਹੁਤ ਚੰਗਾ ਜੀ।
ਹੂੰ, ਫਾੜੀ ਵਾਲਾ ਹਵਾਨਾ।
ਹਾਂਜੀ ਹਾਂਜੀ ਹਾਂਜੀ।
ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।